ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਠਾਨਕੋਟ ਕੈਂਟ ਸਟੇਸ਼ਨ ਤੇ ਧਰਨਾ ਦਿੱਤਾ ਗਿਆ ਅਤੇ ਚਾਰ ਘੰਟੇ ਲਈ ਰੇਲ ਰੋਕੋ ਸੰਘਰਸ਼ ਵੀ ਚਲਾਇਆ ਗਿਆ। ਦੱਸ ਦੇਈਏ ਕਿ ਪਿਛਲੇ ਕਈ ਦਿਨਾਂ ਤੋਂ ਕਿਸਾਨ ਇੱਕ ਵਾਰ ਫਿਰ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬਣਾਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਅਤੇ ਧਰਨੇ ਦੇ ਰਹੇ ਹਨ, ਪਰ ਮੋਦੀ ਸਰਕਾਰ ਹੈ ਕਿ ਉਸ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗ ਰਹੀ। ਪਰ ਕਿਸਾਨਾਂ ਵੱਲੋਂ ਵੀ ਇਹ ਸਾਫ਼ ਕੀਤਾ ਗਿਆ ਹੈ ਕਿ ਜਦੋਂ ਤੱਕ ਕੇਂਦਰ ਦੀ ਮੋਦੀ ਸਰਕਾਰ ਤਿੰਨੇ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਉਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੇਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਮੈਂ ਨਹੀਂ ਸੁਣਦਾ ਕਿਸੇ ਨੂੰ। ਉਹ ਬੀਬੀਆਂ ਦਾ ਲਿਆਓ, ਠੀਕ ਹੈ, ਬੀਬੀਆਂ ਆ ਜਾਣਗੀਆਂ।
ਚੱਕੀ ਕੈਂਟ ਸਟੇਸ਼ਨ ਤੇ ਧਰਨਾ ਦਿੱਤਾ ਜਾ ਰਿਹਾ, ਕਿਸ ਚੀਜ਼ ਨੂੰ ਲੈ ਕੇ?
ਇਹ ਜੀ ਜਿਹੜੀਆਂ ਅਸੀਂ ਤੇਰਾਂ ਫਰਵਰੀ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਮੰਗਾਂ ਸਾਡੀਆਂ ਕੇਂਦਰ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਮੰਨੀਆਂ ਹੋਈਆਂ ਸੀ, ਉਹ ਮੰਗਾਂ ਲਾਗੂ ਨਹੀਂ ਕੀਤੀਆਂ, ਜਿਹਦੇ ਸਬੰਧ ਚ ਅਸੀਂ ਤੇਰਾਂ ਫਰਵਰੀ ਤੋਂ ਦਿੱਲੀ ਨੂੰ ਜਾ ਰਹੇ ਸੀ ਤੇ ਸਾਨੂੰ ਪੰਜਾਬ, ਹਰਿਆਣਾ ਤੇ ਪੰਜਾਬ ਬਾਰਡਰਾਂ ਦੇ ਉੱਤੇ ਹੀ ਹਰਿਆਣੇ ਚ ਅੱਗੇ ਨਹੀਂ ਜਾਣ ਦਿੱਤਾ। ਤੁਸੀਂ ਵੇਖਿਆ ਕਿ ਬੜੀਆਂ ਕੰਕਰੀਟ ਦੀਆਂ ਉੱਚੀਆਂ ਚੌੜੀਆਂ ਦੀਵਾਰਾਂ ਬਣਾਤੀਆਂ ਤੇ ਅਸੀਂ ਉਦੋਂ ਦੇ ਉੱਥੇ ਹੀ ਤੇਰਾਂ ਫਰਵਰੀ ਤੋਂ ਬੈਠੇ ਹੋਏ ਹਾਂ। ਅੱਜ ਕਰੀਬ ਮਹੀਨਾ ਹੋਣ ਵਾਲਾ ਤੇ ਅਸੀਂ ਅੱਜ ਜਿਹੜੀ ਆ ਇਹ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਸ ਮਾਰਚ ਨੂੰ ਰੇਲਾਂ ਜਿਹੜੀਆਂ ਨੇ ਉਹ ਚਾਰ ਘੰਟੇ ਜਿਹੜੀਆਂ ਉਹਨਾਂ ਦਾ ਚੱਕਾ ਜਾਮ ਕਰਨ ਦੀ ਕਾਲ ਦਿੱਤੀ ਸੀ, ਜਿਹਦੇ ਵਿੱਚ ਅੱਜ ਮੈਂ ਇੱਥੇ ਜਿਹੜਾ ਉਹ ਪਠਾਨਕੋਟ ਜਿਹੜਾ ਇੱਥੇ ਰੇਲਵੇ ਸਟੇਸ਼ਨ ਛਾਉਣੀ ਦੇ ਉੱਤੇ, ਇਹ ਰੇਲਵੇ ਲਾਈਨ ਦੇ ਉੱਤੇ ਜਿਹੜਾ ਅਸੀਂ ਬੈਠੇ।
ਇਹ ਧਰਨਾ ਦਿੱਤਾ ਜਾ ਰਿਹਾ, ਕਿਸ ਵਾਸਤੇ ਦਿੱਤਾ?
ਮੈਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦਾ ਸੇਵਾਦਾਰ ਹੋਣ ਨਾਤੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜਾ ਵੀ ਅੱਜ ਪ੍ਰੋਟੈਸਟ ਕਰ ਰਹੇ ਹਾਂ, ਇਹ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਅੱਜ ਬੰਦ ਦਾ ਅ, ਐਲਾਨ ਕੀਤਾ। ਅ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀਆਂ ਟ੍ਰੇਨਾਂ ਰੋਕਣੀਆਂ, ਉਹ ਚਾਰ ਵਜੇ ਹੀ ਛੱਡੀਆਂ ਜਾਣਗੀਆਂ, ਪਹਿਲਾਂ ਨਹੀਂ ਉਹ ਤੋਂ ਅ, ਗੁਜ਼ਰਨ ਦਿਆਂਗੇ। ਜਿਹੜੀਆਂ ਸਾਡੀ ਕਿਸਾਨੀ ਮੰਗਾਂ ਨੇ, ਉਹ ਮੰਗਾਂ ਜਿੰਨਾ ਚਿਰ ਸਾਡੀਆਂ ਲਾਗੂ ਨਹੀਂ ਹੁੰਦੀਆਂ, ਉਨਾ ਚਿਰ ਤੱਕ ਸਾਡੇ ਧਰਨੇ ਮੁਜ਼ਾਹਰੇ ਜਿਹੜੇ ਆ ਉਹ ਲਗਾਤਾਰ ਚੱਲਦੇ ਰਹਿਣਗੇ ਔਰ ਅ, ਜੋ ਵੀ ਅੱਗੇ ਅ, ਅ, ਆਪਣੀ ਸਥਿਤੀ ਬਣਦੀ ਆ, ਉਹ ਆਪਾਂ ਉਸ ਹਿਸਾਬ ਨਾਲ ਆਪਾਂ ਜੋ ਕਿਸਾਨ ਜਥੇਬੰਦੀਆਂ ਦਾ ਹੁਕਮ ਆਉਂਦਾ, ਉਹ ਆਪਾਂ ਇਨ ਬਿਨ ਲਾਗੂ ਕਰਾਂਗੇ।